ਹਾਂਜੀ, ਆਜੋ ਫਿਰ ਅੱਜ ਤੁਹਾਨੂੰ ਆਪਣਾ ਵੀਡੀਓ ਦੇ ਵਿੱਚ ਆਹ ਵਾਲੇ ਸੂਟ ਦਿਖਾਉਂਦੇ ਆ ਸੋਹਣੇ ਸੋਹਣੇ ਜੀ। ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਪ੍ਰੀਤ ਕੌਰ Noor by mann ਤੇ ਸਵਾਗਤ ਕਰਦੀ ਹਾਂ। ਸੋ ਆਸ ਕਰਦੇ ਹਾਂ ਸਾਰੀਆਂ ਭੈਣਾਂ ਬਹੁਤ ਜ਼ਿਆਦਾ ਵਧੀਆ ਹੋਣਗੀਆਂ। Thank you so ਮੱਚ ਜਿਹੜਾ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਤੁਸੀਂ ਸਾਡੀਆਂ ਸ਼ਾਰਟਸ ਨੂੰ, ਸਾਡੇ ਵੀਡੀਓਜ਼ ਨੂੰ, ਸਾਡੇ ਸੂਟਾਂ ਨੂੰ। Thank you so ਮੱਚ ਸਾਰਿਆਂ ਦਾ। ਤੇ ਆਪਣੇ ਕੋਲ ਜਿਹੜੇ ਆ ਬਰਬਰੀ ਦੇ ਸੂਟ ਮੈਂ ਅੱਜ ਵੇਅਰ ਕਰਿਆ, ਇਹਦੇ ਨਾਲ ਦੀ ਸਾਰੀ ਫੁੱਲ ਡਿਟੇਲ ਆਪਣੀ ਸ਼ਾਰਟਸ ਦੇ ਵਿੱਚ ਪਏ ਹੋਏ ਆ। ਇਹਦੇ ਵਿੱਚ ਜਿੰਨੇ ਵੀ ਪ੍ਰਿੰਟਸ ਨੇਗੇ, ਤੁਸੀਂ ਉਹ ਸਾਰੇ ਪ੍ਰਿੰਟਸ ਦੇ ਵਿੱਚ ਕੋਈ ਵੀ ਪ੍ਰਿੰਟਸ ਲੈ ਸਕਦੇ ਹੋ। ਸਾਰਾ ਜਿਹੜਾ ਫੈਬਰਿਕ ਆ, ਉਹ ਬਹੁਤ ਜ਼ਿਆਦਾ ਵਧੀਆ ਫੈਬਰਿਕ ਆ। ਤੁਸੀਂ ਜਿੱਦਾਂ ਮੋਸਟਲੀ ਭੈਣਾਂ ਦੀ ਬਾਹਰਲਿਆਂ ਦੀ ਰਿਕੁਆਇਰਮੈਂਟ ਹੁੰਦੀ ਆ ਵੀ ਸਾਡਾ ਪ੍ਰਾਈਸ ਵੀ ਬਹੁਤ ਘੱਟ ਹੋਵੇ, ਜਿਵੇਂ ਆਪਾਂ ਸਾਰਾ 1500 ਤੋਂ ਸਟਾਰਟ ਕਰੀਏ ਰੇਂਜ, ਠੀਕ ਹੈ ਜੀ। ਸੋ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਵਾਸਤੇ ਸੂਟ ਲੈਣੇ ਹੁੰਦੇ ਆ, ਤਾਂ ਤੁਸੀਂ ਉਹਦੇ ਵਿੱਚੋਂ ਕੋਈ ਵੀ ਸੂਟ ਪਿਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਨਾਈਸ ਕੁਆਲਿਟੀ ਹੈਗੀ ਤੇ ਬਹੁਤ ਜ਼ਿਆਦਾ ਅਫੋਰਡੇਬਲ ਹੈਗੇ ਆ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਨੇ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਦਿਖਾਵਾਂਗੇ, ਇਹ ਸੂਟ ਦੇ ਵਿੱਚੋਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬੁਕਿੰਗ ਆ ਜਿਹੜੀ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਆਪਾਂ ਟੋਟਲੀ ਪੀਸ ਨੂੰ ਕਸਟਮਾਈਜ਼ ਕਰਦੇ ਹਾਂ। ਤੁਸੀਂ ਆਪਣੇ ਕੋਲੋਂ ਵੀ ਡਿਜ਼ਾਈਨ ਲੈ ਸਕਦੇ ਹੋ ਤੇ ਜਿਹੜੇ ਸਾਡੇ ਕੋਲ ਬਣੇ ਹੋਏ ਪੀਸ ਨੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਸਾਡੇ ਕੋਲ ਕੋਈ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਤੇ thank you so ਮੱਚ ਜਿਹੜੀ ਵੀਡੀਓਜ਼ ਨੂੰ ਇੰਨੀਆਂ ਲੇਟ ਪੈਂਦੀਆਂ ਨੇ, ਡਿਊ ਟੂ ਜਿਹੜਾ ਆਪਣਾ ਕੰਮ ਆ ਉਹ ਬਹੁਤ ਜ਼ਿਆਦਾ ਹੋਣ ਕਰਕੇ ਜਿਹੜੀ ਵੀਡੀਓਜ਼ ਡਿਲੇ ਹੋ ਜਾਂਦੀਆਂ ਨੇ। ਸੋ ਭੈਣਾਂ ਫਿਰ ਵੀ ਚੈਨਲ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਕਮੈਂਟਸ ਕਰਦੀਆਂ ਨੇ, ਪਰਸਨਲੀ ਕਾਲਸ ਵਗੈਰਾ ਕਰਦੇ ਨੇ ਵੀ ਜਿਹੜੇ ਆਪਾਂ ਸੂਟਸ ਦੀ ਵੀਡੀਓ ਨਹੀਂ ਪਾਉਂਦੇ। ਸੋ thank you so ਮੱਚ ਜਿਹੜੇ ਤੁਸੀਂ ਵੀਡੀਓ ਨਾਲ ਜੁੜੇ ਹੋਏ ਹੋ ਤੇ ਇਸੇ ਤਰ੍ਹਾਂ ਹੀ ਤੁਸੀਂ ਸਾਡੀ ਇਸ ਵੀਡੀਓਜ਼ ਨੂੰ ਵੀ ਪਿਆਰ ਦਿਓ ਤੇ ਜਿਹੜੇ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਅੱਜ ਵਾਲੀ ਜਿਹੜੀ ਕਲੈਕਸ਼ਨ ਆ ਉਹ ਕਿੱਦਾਂ ਲੱਗੀ। Thank you.
Piece ਆ ਰਹਿਣ ਵਾਲਾ ਗਾ, ਠੀਕ ਹੈ ਜੀ। ਤੇ ਇਹ ਜਿਹੜਾ ਹੈਗਾ ਪਾਕਿਸਤਾਨੀ ਸਟਾਈਲ ਥੋੜਾ ਜਿਹਾ ਪੀਸ ਹੈਗਾ ਤੇ ਇਹ ਜਿਹੜਾ ਪੀਸ ਹੈਗਾ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਔਰਗੈਂਜ਼ਾ ਦਾ ਬਹੁਤ ਸੋਹਣਾ ਐਦਾਂ ਬਿੰਦੀ ਵਾਲਾ ਦੁਪੱਟਾ ਰਹਿਣ ਵਾਲਾ ਗਾ। ਤੇ ਇਹਦੇ ਨਾਲ ਇਹ ਹੁੰਦਾ ਵੀ ਜਿਹੜੀ ਆਪਣੇ ਸੂਟ ਦੀ ਲੁੱਕ ਆ ਨਾ, ਬਹੁਤ ਜ਼ਿਆਦਾ ਸੋਹਣੀ ਹੋ ਜਾਂਦੀ ਹੈ। ਕਈ ਭੈਣਾਂ ਹੁੰਦਿਆਂ ਨੇ ਵੀ ਆਪਾਂ ਹਨਾ ਪ੍ਰਾਈਸ ਵੀ ਨਹੀਂ ਜ਼ਿਆਦਾ ਲੈ ਕੇ ਜਾਣਾ ਤੇ ਆਪਣੀ ਲੁੱਕ ਵੀ ਹੈ ਜਿਹੜੀ ਹੈਵੀ ਲੱਗੇ। ਸੋ ਜਦ ਮੈਂ ਇਹਨੂੰ ਖੋਲੇ ਹੋਏ ਦੀ ਵੀਡੀਓ ਦਿਖਾ ਰਹੀ ਹਾਂ ਤੁਹਾਨੂੰ ਹਨਾ, ਤੇ ਤੁਸੀਂ ਆਪ ਹੀ ਦੇਖਿਓ ਵੀ ਇਹ ਸੂਟ ਕਿੰਨਾ ਕੁ ਜ਼ਿਆਦਾ ਸੋਹਣਾ ਲੱਗਦਾ। ਪਹਿਲਾਂ ਇਹਦੇ ਤੇ ਆਪਾਂ ਨੇ ਸੋਚਿਆ ਸੀ ਵੀ ਥੋੜਾ ਜਿਵੇਂ ਡਾਟ ਵਗੈਰਾ ਦਾ ਸਿਰਫ ਵਰਕ ਕਰ ਦਾਂਗੇ, ਬਟ ਫਿਰ ਇਹਦੇ ਵਿੱਚ ਆਪਾਂ ਨੇ ਜਿਹੜੀ ਸੈਕਿੰਡ ਆਪਸ਼ਨ ਸੋਚੀ ਤਾਂ ਇਹ ਵਾਲਾ ਜਿਹੜਾ ਦੁਪੱਟਾ ਆਪਾਂ ਸੋਚਿਆ ਤੇ ਇਹਦੇ ਨਾਲ ਇਹ ਜਿਹੜਾ ਪੀਸ ਆ ਹੋਰ ਵੀ ਜ਼ਿਆਦਾ ਇਨਹੈਂਸ ਹੋ ਗਈ ਇਹਦੀ ਇਹ ਬਿਊਟੀ। ਸੋ ਤੁਸੀਂ ਇਹ ਜਿਹੜਾ ਪੀਸ ਹੈਗਾ ਮਤਲਬ ਇਦਾਂ ਵੀ ਲੈ ਸਕਦੇ ਹੋ, ਪਲੇਨ ਦੇ ਨਾਲ ਵੀ ਇਹ ਜਿਹੜਾ ਪੀਸ ਨੂੰ ਲਗਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਹਾਂਜੀ, ਤੇ ਸਭ ਤੋਂ ਪਹਿਲਾਂ ਤਾਂ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਵੀ ਗੈਟਅਪ ਆ ਜਿਹੜੀ ਸ਼ਰਟ ਦੀ ਉਹ ਕੀ ਕਹਿੰਦੀ ਹੈਗੀ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਬਾਟਮ ਦਿਖਾ ਦਿੰਦੀ ਹਾਂ, ਕਿਉਂਕਿ ਜਿਹੜੀ ਬਾਟਮ ਆ ਬਿਲਕੁਲ ਪਲੇਨ ਰਹਿਣ ਵਾਲੀ ਆ। ਖਾਲੀ ਆਪਾਂ ਨੇ ਇਹਦੇ ਤੇ ਇਦਾਂ ਬਟਨ ਲਗਵਾਇਆ, ਹੋਰ ਕੁਛ ਆਪਾਂ ਨੇ ਨਹੀਂ ਐਡ ਔਨ ਕਰਿਆ ਇਹਦੇ 'ਚ, ਕਿਉਂਕਿ ਜਿਹੜਾ ਪੀਸ ਆ ਬਹੁਤ ਸਟਲ ਜਿਹਾ ਪੀਸ ਹੈਗਾ ਤੇ ਬਹੁਤ ਸੋਹਣਾ ਜਿਹਾ ਪੀਸ ਹੈਗਾ। ਸਭ ਤੋਂ ਪਹਿਲਾਂ ਡਿਟੇਲਿੰਗ ਚੈੱਕ ਕਰਦੇ ਹਾਂ ਤਾਂ ਜਿਹੜੀ ਐਮਬ੍ਰੋਇਡਰੀ ਕੁਛ ਇਦਾਂ ਕਦੀ ਡਿਫਰੈਂਟ ਰਹਿਣ ਵਾਲੀ ਆ, ਹੌਰੀਜ਼ੌਂਟਲ ਲਾਈਨਸ ਰਹਿਣ ਵਾਲੀਆਂ ਨੇ, ਸੌਰੀ, ਵਰਟੀਕਲ ਤੇ ਹੌਰੀਜ਼ੌਂਟਲ ਦੋਨੋਂ ਸਾਈਡ ਜਿਹੜੀਆਂ ਲਾਈਨਾਂ ਨੇ ਉਹ ਇਦਾਂ ਰਹਿਣ ਵਾਲੀਆਂ ਨੇ, ਠੀਕ ਹੈ ਜੀ। ਤੇ ਇਹਦੇ ਚ ਆਏਗਾ ਟਿਸ਼ੂ ਦੀ ਫਿਨਿਸ਼ਿੰਗ ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਦੇ ਆਏਗਾ ਨੈਕ ਲਾਈਨ। ਸਭ ਤੋਂ ਪਹਿਲਾਂ ਤਾਂ ਦੱਸਦਾਂ ਤੁਹਾਨੂੰ, ਔਰਗੈਂਜ਼ਾ ਦਾ ਪੀਸ ਹੈਗਾ, ਠੀਕ ਹੈ ਜੀ। ਪਿਓਰ ਦੀ ਔਰਗੈਂਜ਼ਾ ਦੇ ਤੇ ਲੱਗੀ ਹੋਈ ਹੈ। ਇਹਨੂੰ ਔਰਗੈਂਜ਼ਾ ਤੇ ਜਿਹੜਾ ਵਰਕ ਕਰਨਾ ਬਹੁਤ ਡਿਫਿਕਲਟ ਹੋ ਜਾਂਦਾ, ਕਿਉਂਕਿ ਜੇ ਇੱਕ ਤਾਂ ਪਹਿਲਾਂ ਇਹ ਕੱਪੜਾ ਹੀ ਬਹੁਤ ਪਤਲਾ ਹੁੰਦਾ ਤੇ ਉਸ ਤੋਂ ਬਾਅਦ ਆਪਣਾ ਨੀਡਲ ਨੇ ਸਾਰਾ ਕੰਮ ਕਰਨਾ ਹੁੰਦਾ, ਹੱਥ ਦੀ ਕਢਾਈ ਹੈ ਸਾਰੀ ਇਹ। ਸੋ ਇਹ ਤੇ ਫੈਬਰਿਕ ਤੇ ਬਹੁਤ ਟਾਈਮ ਲੱਗ ਜਾਂਦਾ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਇਹ ਦਬਕੇ ਦਾ ਪ੍ਰੋਪਰ ਕੰਮ ਆ, ਠੀਕ ਹੈ ਜੀ। ਸਾਰਾ ਦਬਕਾ ਲੱਗਿਆ ਹੋਇਆ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਸਾਰੀ ਦਬਕੇ ਦੀ ਆਊਟਲਾਈਨ ਹੋਈ ਹੈ, ਦਬਕਾ ਹੀ ਪੀਸ ਹੈਗਾ, ਠੀਕ ਹੈ ਜੀ। ਐਂਟੀਕ ਗੋਲਡਨ ਦੇ ਵਿੱਚ ਪੀਸ ਆ। ਇਸ ਤੋਂ ਬਾਅਦ ਆਪਣੇ ਸਾਰੇ ਇੱਥੋਂ ਸਟਾਰਟ ਹੋ ਕੇ ਵਰਕ ਘੇਰੇ ਤੱਕ ਜਾ ਰਿਹਾ, ਠੀਕ ਹੈ ਜੀ। ਇਹ ਲੈਸ ਨਹੀਂ ਹੈਗੀ, ਇਹਦੇ ਵਿੱਚ ਵੀ ਮੈਂ ਵਰਕ ਕਰਾਇਆ ਤੇ ਇਹ ਸਾਰਾ ਜਿਹੜਾ ਪੀਸ ਹੈਗਾ ਉਹ ਥ੍ਰੈਡ ਦੇ ਨਾਲ ਤੇ ਕੱਟਦਾਣੇ ਦੇ ਨਾਲ ਜਿਹੜੀ ਫਿਨਿਸ਼ਿੰਗ ਹੋਈ ਆ। ਤੇ ਉਸ ਤੋਂ ਬਾਅਦ ਇਹਦੇ ਫੋਰ ਸਾਈਡ, ਦੋਨੋਂ ਸਾਈਡ ਆਪਾਂ ਬਰੀਕ ਜਿਹੀ ਵੇਲ ਆਏਗੀ ਤੇ ਕਾਰਨਰਸ ਤੇ ਇਦਾਂ ਜਿਹੜਾ ਆਪਣਾ ਦਬਕੇ ਦਾ ਸਾਰਾ ਫਲਾਵਰ ਆਏਗਾ। ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਬਹੁਤ ਜ਼ੂਮ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਵਰਕ ਨੂੰ ਵੀ ਵਰਕ ਆ ਜਿਹੜਾ ਕਿੰਨਾ ਕੁ ਜ਼ਿਆਦਾ ਪਿਆਰਾ ਵਰਕ ਹੋਇਆ ਹੋਇਆ ਹੈਗਾ ਪੀਸ ਤੇ। ਤੇ ਇਹ ਹੈਗਾ ਇਹਦੇ ਸਾਰੇ ਕਿਤੇ, ਠੀਕ ਹੈ ਜੀ, ਘੇਰਾ ਸਾਰਾ ਆਪਣੇ ਚਾਕਾਂ ਤੋਂ ਲੈ ਕੇ ਉੱਪਰ ਚੈਸਟ ਤੱਕ, ਠੀਕ ਹੈ, ਸਾਰਾ ਸੇਮ ਵਰਕ ਜਾਊਗਾ। ਸੋ ਆਪਾਂ ਫਿਟਿੰਗ ਦੇ ਵਿੱਚ ਪੀਸ ਕਦੇ ਵੀ ਨਹੀਂ ਬਣਾਉਂਦੇ ਹੈਗੇ, ਕਿਉਂਕਿ ਜਿਹੜਾ ਇਹ ਖਰਾਬ ਹੋਣ ਦਾ ਵੀ ਡਰ ਹੋ ਜਾਂਦਾ। ਸੋ ਆਪਾਂ ਥੋੜ੍ਹਾ ਜਿਹਾ ਫਰਕ ਰੱਖਦੇ, ਉਹਦੇ ਨਾਲ ਵਿੱਚ ਬੰਦਾ ਭਾਰੀ ਵੀ ਨਹੀਂ ਲੱਗਦਾ। ਸੋ ਇਹਦੇ ਵਿੱਚ ਜਿਹੜਾ ਪੀਸ ਆ ਉਹ ਇਹ ਫੁੱਲ ਬਾਡੀ ਦਾ ਪੀਸ ਹੈਗਾ ਜਿਹੜਾ ਹਨਾ ਆਪਣੇ ਕੋਲ ਬਹੁਤ ਸੋਹਣਾ ਜਿਹਾ ਬਣਿਆ ਹੈਗਾ। ਪਰਸਨਲੀ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਪੀਸ ਇਹ। ਇਸ ਤੋਂ ਬਾਅਦ ਇਹਦੀ ਸੋਹਣੀ ਜਿਹੀ ਹੈਗੀ ਆ ਬੈਕ, ਠੀਕ ਹੈ ਜੀ। ਇਹ ਹੈਗਾ ਬੈਕ ਤੇ ਕੰਮ ਇਹਦਾ, ਚੈੱਕ ਕਰ ਲਓ ਤੁਸੀਂ ਬੈਕ ਦਾ ਕੰਮ, ਠੀਕ ਹੈ। ਤੇ ਇਦਾਂ ਇਹਦੇ ਨੈਕ ਲਾਈਨ ਆਊਗੀ। ਇਹਨੂੰ ਆਪਾਂ ਬਟਨ ਲਗਾਇਆ ਤਾਂ ਕਿ ਜਿਹੜਾ ਖੋਲ੍ਹਣਾ ਪਾਉਣਾ ਸੌਖਾ ਹੋ ਜਾਵੇ। ਬਹੁਤ ਡਿਫਰੈਂਟ ਸਟਾਈਲ ਆ, ਇੰਨਾ ਕੁ ਜ਼ਿਆਦਾ ਪਿਆਰਾ ਡਿਜ਼ਾਈਨ ਆ ਜਿਹੜਾ ਅਸੀਂ ਬਣਾਇਆ ਗਾ। ਤੇ ਹੁਣ ਇਹ ਪਹਿਲਾ ਪੀਸ ਬਣਾਇਆ ਆਪਾਂ ਨੇ ਤੇ ਤੁਸੀਂ ਜਿਹੜੀ ਇਹਨਾਂ ਦੀ ਬੁਕਿੰਗ ਹੁਣ ਜਿੰਨਾ ਜਿੰਨਾ ਭੈਣਾਂ ਨੂੰ ਸੋਹਣਾ ਲੱਗਦਾ ਆਰਟੀਕਲ, ਤਾਂ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਨੂੰ ਰੈਡੀ ਕਰਵਾ ਸਕਦੇ ਹੋ। ਮੇਰਾ ਤਾਂ ਪਰਸਨਲੀ ਫੇਵਰੇਟ ਡਿਜ਼ਾਈਨ ਹੈਗਾ ਤੇ ਆਪਾਂ ਇਹਦੇ ਨਾਲ ਤਾਂ ਹੀ ਇਹ ਵਾਲਾ ਦੁਪੱਟਾ ਚੂਜ਼ ਕਰਿਆ, because ਇਹਦੀ ਬਾਟਮ ਪਲੇਨ ਆ ਤੇ ਬਹੁਤ ਸੋਹਣਾ ਜਿਹਾ ਇਹਦੇ ਤੇ ਲਾਈਟ ਵੇਟ ਜਿਹਾ ਵਰਕ ਆ। ਸੋ ਆਪਾਂ ਇਹਨੂੰ ਇਦਾਂ ਦਾ ਦੁਪੱਟਾ ਤਿਆਰ ਕਰਾਇਆ, ਠੀਕ ਹੈ ਜੀ। ਸੋ ਪਲੇਨ ਦੇ ਨਾਲ ਇਹ ਬਹੁਤ ਬੇਸਿਕ ਜਿਹਾ ਬਣ ਜਾਂਦਾ ਤੇ ਇਦਾਂ ਇਹ ਬਹੁਤ ਸੋਹਣੀ ਜਿਹੀ ਰਿਚ ਲੁੱਕ ਵਾਲਾ ਦੁਪੱਟਾ। ਬਾਕੀ ਆਪਸ਼ਨ ਦੇ ਵਿੱਚ ਤੁਸੀਂ ਇਹ ਦੁਪੱਟਾ ਰੱਖ ਸਕਦੇ ਹੋ। ਇਹਦੇ ਵਿੱਚ ਜੇ ਭੈਣਾਂ ਔਰਗੈਂਜ਼ਾ ਨਹੀਂ ਲੈਂਦੀਆਂ ਤਾਂ ਚਨੋਨ ਦਾ ਦੁਪੱਟਾ ਉਹ ਰੱਖ ਸਕਦੀਆਂ ਨੇ। ਕਿਤੇ ਨਾ ਕਿਤੇ ਜੇ ਤੁਹਾਨੂੰ ਲੱਗਦਾ ਵੀ ਹਾਂ ਵੀ ਅਸੀਂ ਹਨਾ ਹੁਣ ਦਰਬਾਰ ਸਾਹਿਬ ਪਾਉਣਾ ਗਾ ਇਹ, ਤੁਸੀਂ ਸਿਰ ਤੇ, ਮਤਲਬ ਸਿਰ ਤੇ ਚਲੋ ਇਹ ਹਨਾ ਔਰਗੈਂਜ਼ਾ ਲਿਆ ਜਾਂਦਾ ਹੈਗਾ ਸੌਫਟ ਵਾਲਾ, ਪਰ ਫਿਰ ਵੀ ਕਈ ਭੈਣਾਂ ਨੂੰ ਹੋ ਜਾਂਦਾ ਵੀ ਹਨਾ ਜਿਨ੍ਹਾਂ ਦੀ ਗਰਾਰੀ ਚਨੋਨ ਤੇ ਅੜੀ ਹੁੰਦੀ ਆ, ਸੈਪਰੇਟ ਦੁਪੱਟਾ ਬਣਵਾ ਕੇ ਰੱਖ ਸਕਦੇ ਹੋ। ਬਟ ਜਿਹੜੀ ਜ਼ਿਆਦਾ ਸੋਹਣੀ ਲੁੱਕ ਆਉਣੀ ਆ ਉਹ ਔਰਗੈਂਜ਼ਾ ਦੇ ਦੁਪੱਟੇ ਨਾਲ ਹੀ ਆਉਣੀ ਆ, ਇਦਾਂ ਦੇ ਦੁਪੱਟੇ ਨਾਲ ਹੀ ਆਉਣੀ ਆ। ਸੋ ਜਿਹੜਾ ਤੁਸੀਂ ਪੀਸ ਦੀ ਬੁਕਿੰਗ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਦੁਬਾਰਾ ਫੇਰ ਦਿਖਾ ਦਾਂ, ਦੋਨੋਂ ਸਾਈਡ ਸਾਰਾ ਹੈਂਡ ਵਰਕ ਦਾ ਹੀ ਪੀਸ ਰੈਡੀ ਕਰਿਆ ਆਪਾਂ ਨੇ। ਤੇ ਵਿਆਹਾਂ ਦਾ ਸੀਜ਼ਨ ਆ ਤੇ ਤੁਸੀਂ ਇਹਨਾਂ ਸੂਟਾਂ ਦੀ ਜਿਹੜੀ ਬੁਕਿੰਗ ਆ ਦੇ ਸਕਦੇ ਹੋ।
ਹਾਂਜੀ, ਤੇ ਆਪਣਾ ਬਹੁਤ ਸੋਹਣਾ ਜਿਹਾ ਇੱਕ ਹੋਰ ਪੀਸ ਜਿਹੜਾ ਰੈਡੀ ਕਰਿਆ ਤੇ ਸਭ ਤੋਂ ਪਹਿਲਾਂ ਬਹੁਤ ਸੋਹਣਾ ਜਿਹਾ ਯੈਲੋ ਕਲਰ ਦੇ ਨਾਲ ਆਪਾਂ ਰੈੱਡ ਕਲਰ ਦਾ ਕੰਬੀਨੇਸ਼ਨ ਕਰਿਆ, ਠੀਕ ਹੈ ਜੀ। ਤੇ ਜਿਹੜਾ ਸੂਟ ਹੈਗਾ ਤੁਸੀਂ ਇਹ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਇਹ ਹੈਂਡ ਵਰਕ ਦਾ ਜਿਹੜਾ ਪੀਸ ਰਹਿਣ ਵਾਲਾ ਤੇ ਮੈਂ ਤੁਹਾਨੂੰ ਪ੍ਰੋਪਰ ਆ ਜਿਹੜਾ ਪੀਸ ਅੱਜ ਇਹਦੀ ਡੰਮੀ ਫੋਟੋ ਵੀ ਤੁਹਾਨੂੰ ਦਊਂਗੀ, ਠੀਕ ਹੈ ਜੀ। ਜ਼ਿਆਦਾਤਰ ਆਪਾਂ ਨੂੰ ਪੀਸ ਡੰਮੀ ਤੇ ਹੀ ਪਤਾ ਲੱਗਦਾ ਵੀ ਪੀਸ ਇਹਦਾ ਬਣਿਆ ਕਿਵੇਂ ਦਾ ਹੋਇਆਗਾ, ਠੀਕ ਹੈ ਜੀ। ਸੋ ਲਓ ਜੀ, ਚੈੱਕ ਕਰੋ। ਸਭ ਤੋਂ ਪਹਿਲਾਂ ਤਾਂ ਜਿਹੜਾ ਪੀਸ ਹੈਗਾ ਪ੍ਰੋਪਰ ਹੈਵੀ ਹੈਂਡ ਵਰਕ ਦਾ ਜਿਹੜਾ ਪੀਸ ਰਹਿਣ ਵਾਲਾ ਹੈਗਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹਦਾ ਘੇਰਾ ਚੈੱਕ ਕਰਵਾਉਣੇ ਆ ਤੁਹਾਨੂੰ। ਤੇ ਇਹਦੇ ਘੇਰੇ ਤੇ ਆਪਾਂ ਨੇ ਐਦਾਂ ਪੈਚਿਸ ਲਾ ਕੇ, ਠੀਕ ਹੈ ਜੀ, ਮਲਟੀ ਕਲਰ ਦੇ ਵਿੱਚ ਆਪਾਂ ਇਹਨੂੰ ਪੀਸ ਨੂੰ ਯੂਜ਼ ਕਰਿਆਗਾ। ਤੇ ਇਹਦੇ ਵਿੱਚ ਥ੍ਰੈਡ ਪਿੰਕ ਕਲਰ ਦਾ, ਫਰੋਜ਼ੀ ਰੰਗ ਦਾ, ਠੀਕ ਹੈ ਜੀ। ਤੇ ਇਹ ਹੈਗਾ ਜਿਹੜਾ ਆਪਣਾ ਹੈਂਡ ਵਰਕ ਦਾ ਪੀਸ ਸੀ, ਜਿਹੜਾ ਦਬਕੇ ਵਗੈਰਾ ਨਾਲ ਲੱਗ ਕੇ ਜਿਹੜਾ ਇਹਦੀ ਸਫਾਈ ਹੋਈ ਹੈ ਪੀਸ ਦੀ, ਠੀਕ ਹੈ ਜੀ। ਤੇ ਇਹਨੂੰ ਆਪਾਂ ਗੋਲਡਨ ਕਲਰ ਦੀ ਟਿਸ਼ੂ ਫਿਨਿਸ਼ਿੰਗ ਦਿੱਤੀ ਹੈ। ਜੇ ਆਪਾਂ ਮਹਿਰੂਨ ਕਰਦੇ ਤਾਂ ਜ਼ਿਆਦਾ ਸੋਹਣੀ ਲੱਗਦੀ ਸੀ, ਪਰ ਫਿਰ ਇਹ ਆ ਥੋੜਾ ਕਲਰ ਤੇ ਵੀ ਕਈ ਵਾਰ ਚੜ੍ਹਨ ਦੀ ਪ੍ਰੋਬਲਮ ਹੋ ਜਾਂਦੀ ਹੈਗੀ, ਠੀਕ ਹੈ। ਸੋ ਲਾਈਟ ਦੇ ਉੱਤੇ ਡਾਰਕ ਦਾ ਥੋੜਾ ਅਸੀਂ ਅਵੋਇਡ ਕਰਦੇ ਆ। ਗੋਲਡਨ ਕਲਰ ਦੀ ਆਪਾਂ ਨੇ ਫਿਨਿਸ਼ਿੰਗ ਕੱਢੀ ਹੈ, ਠੀਕ ਹੈ ਜੀ। ਤੇ ਇਹਦੇ ਬਾਜੂ ਤੇ ਇਦਾਂ ਆਏਗਾ, ਠੀਕ ਹੈ ਜੀ, ਕੰਮ। ਤੁਸੀਂ ਬਾਜੂ ਦਾ ਵਰਕ ਵੀ ਜਿਹੜਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਨੀਟ ਐਂਡ ਕਲੀਨ। ਪਹਿਲਾਂ ਤਾਂ ਫੈਬਰਿਕ ਆ ਜਿਹੜਾ ਕਰੇਬ ਆ, ਤੇ ਕਰੇਬ ਵੀ ਬਹੁਤ ਜ਼ਿਆਦਾ ਸੋਹਣੀ ਕਰੇਬ ਆ ਗਈ, ਠੀਕ ਹੈ ਜੀ। ਤੇ ਰੰਗ ਵੀ ਬਹੁਤ ਸੋਹਣਾ ਮਿੱਠਾ ਜਿਹਾ ਯੈਲੋ ਹੈਗਾ, ਠੀਕ ਹੈ ਜੀ। ਸਾਰੇ ਸ਼ਰਟ ਦੇ ਵਿੱਚ ਇਦਾਂ ਪੈਨਲ ਤੇ ਵਰਕ ਆਏਗਾ, ਠੀਕ ਹੈ ਜੀ। ਫਿਰ ਚਲੋ ਆਪਾਂ ਚੱਲਦੇ ਇਹਦੀ ਸਲਵਾਰ ਵੱਲ। ਸਲਵਾਰ ਤੇ ਲੱਗਿਆ ਜੀ ਪੈਚ, ਸੇਮ ਜਿਵੇਂ ਘੇਰੇ ਤੇ ਆ, ਤੇ ਸੇਮ ਪੈਚ ਲਾ ਕੇ ਜਿਹੜਾ ਪੀਸ ਆ ਇਹ ਰੈਡੀ ਕਰਿਆ, ਠੀਕ ਹੈ ਜੀ। ਇਹ ਭੈਣਾਂ ਨੂੰ ਪਟਿਆਲਾ ਸਲਵਾਰ ਜ਼ਿਆਦਾ ਪਸੰਦ ਲੱਗਦੀ ਹੈ, ਸੋ ਆਪਾਂ ਪਟਿਆਲਾ ਸਲਵਾਰ ਤੇ ਬਣਾਇਆ, ਠੀਕ ਹੈ ਜੀ। ਇਹ ਹੈਗੀ ਹੈ ਸਲਵਾਰ ਇਹਦੀ। ਹਾਂਜੀ, ਤੇ ਇਹ ਹੈਗਾ ਪ੍ਰੋਪਰ ਸੂਟ, ਠੀਕ ਹੈ ਜੀ। ਤੇ ਸਲਵਾਰ, ਸ਼ਰਟ ਤੇ ਪਲੱਸ ਇਹਦੇ ਨਾਲ ਹੈਗਾ ਦੁਪੱਟਾ, ਠੀਕ ਹੈ ਜੀ। ਦੁਪੱਟਾ ਜਿਹੜਾ ਬਹੁਤ ਸੋਹਣਾ ਜਿਹਾ ਡਿਫਰੈਂਟ ਸਟਾਈਲ ਦੇ ਵਿੱਚ ਬਣਿਆ, ਠੀਕ ਹੈ ਜੀ। ਨਾਰਮਲ ਤਾਂ ਆਪਣਾ ਘੇਰਾ ਘੂਰਾ ਜਿਹਾ ਹੁੰਦਾ ਹੈਗਾ ਤੇ ਫੋਰ ਸਾਈਡ ਜ਼ਿਆਦਾ ਬੇਲ ਆ ਜਾਂਦੀ ਹੈ। ਸੋ ਇਹਦਾ ਆਪਾਂ ਨੇ ਜਿਹੜਾ ਦੁਪੱਟਾ ਹੈਗਾ ਉਹ ਡਿਫਰੈਂਟ ਤਰੀਕੇ ਦਾ ਰੈਡੀ ਕਰਿਆ ਹੈਗਾ, ਠੀਕ ਹੈ ਜੀ। ਸਾਰੇ ਇਦਾਂ ਸਾਰੇ ਸੈਂਟਰ ਦੇ ਵਿੱਚ ਇਦਾਂ ਹਲਕਾ ਹਲਕਾ ਵਰਕ ਆਊਗਾ। ਦੇਖੋ, ਜਿਹੜੇ ਇਹ ਵਾਲੇ ਹੈਵੀ ਪੀਸ ਹੁੰਦੇ ਨੇ, ਇਹਨਾਂ ਦੀ ਜ਼ਿਆਦਾ ਗੈਟਅਪ ਫੁੱਲ ਪਿਓਰ ਔਰਗੈਂਜ਼ਾ ਤੇ ਹੀ ਆਉਂਦੀ ਆ। ਚਨੋਨ ਤੇ ਵੀ ਆ ਜਾਂਦੀ ਹੈ, ਬਟ ਹਨਾ ਜ਼ਿਆਦਾ ਸੋਹਣਾ ਔਰਗੈਂਜ਼ਾ ਹੀ ਲੱਗਦਾ। ਆਪਾਂ ਫੁੱਲ ਪਿਓਰ ਔਰਗੈਂਜ਼ਾ ਹੀ ਲਾਇਆਗਾ। ਤੇ ਇਹਨੂੰ ਆਪਾਂ ਫੋਰ ਸਾਈਡ ਇਦਾਂ ਲੇਸ ਦਿੱਤੀ ਹੈ ਕਿਉਂਕਿ ਇਹ ਦੀਦੀ ਦਾ ਸੂਟ ਆ, ਮਤਲਬ ਯੰਗ ਕੁੜੀ ਦਾ ਸੂਟ ਹੈਗਾ। ਤੇ ਇਸ ਤੋਂ ਬਾਅਦ ਇਹਦੇ ਜਿਹੜੇ ਪੱਲੇ ਨੇ, ਠੀਕ ਹੈ ਜੀ, ਪੱਲਿਆਂ ਤੇ ਇਦਾਂ ਕਢਾਈ ਆਊਗੀ, ਠੀਕ ਹੈ ਜੀ, ਸਾਰੇ ਤੇ। ਇਹ ਹੈਗੇ ਨੇ ਪੱਲੇ ਇਹਦੇ। ਤੇ ਮੈਂ ਦੁਪੱਟਾ ਖੋਲ੍ਹਿਆ ਨਹੀਂ ਹੋਇਆ, ਠੀਕ ਹੈ। ਦੁਪੱਟੇ ਤੇ ਇਦਾਂ ਲੜਾਂ ਤੇ ਇਹ ਆਊਗਾ ਕੰਮ, ਠੀਕ ਹੈ ਜੀ, ਲੜਾਂ ਤੇ ਕੰਮ ਆਊਗਾ ਇਹਦੇ। ਇੱਕ ਬੇਲ ਹੈਗੀ ਤੇ ਸਾਰੇ ਲੜਾਂ 'ਚ ਇੱਥੇ ਜਾਲ ਪਿਆ ਹੋਇਆ, ਠੀਕ ਹੈ ਜੀ। ਸਿੱਪੀ ਦਾ ਸਾਰਾ ਜਾਲ ਹੈਗਾ। ਸੇਮ ਉਵੇਂ ਜਿਵੇਂ ਸ਼ਰਟ ਦੇ ਵਿੱਚ ਬੂਟੀ ਹੈ, ਸੇਮ ਹੀ ਉਹੀ ਬੂਟੀ ਆਪਾਂ ਨੇ ਦੁਪੱਟੇ 'ਚ ਪਾਈ ਹੈ। ਬਹੁਤ ਸੋਹਣਾ ਜਿਹਾ ਸੂਟ ਹੈਗਾ। ਤੁਸੀਂ ਇਹਨੂੰ ਹਨਾ ਕਿਸੇ ਵੀ ਜਾਗੋ ਤੇ ਜਾਂ ਕੋਈ ਜਿਵੇਂ ਅੰਗੇਜਮੈਂਟ ਹੁੰਦੀ ਹੈ, ਠੀਕ ਹੈ ਜੀ, ਰੋਕਾ ਸਰਮਨੀ ਹੈ, ਜਾਂ ਕੋਈ ਭੋਗ ਦੇ ਲਈ ਕੁਛ ਵੀ ਕਿਸੇ ਵੀ ਇਵੈਂਟ ਦੇ ਲਈ ਤੁਸੀਂ ਬਰਥਡੇ ਬ੍ਰੰਚ ਲਈ ਇਹ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸਰਦਾਰੀ ਜਿਹਾ ਤੇ ਹੈਵੀ ਦਾ ਹੈਵੀ, ਲਾਈਟ weight ਦਾ ਲਾਈਟ weight piece ਦੋਨੇ ਹੀ ਹੈਗੇ ਆ ਇਹ, ਤੇ ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਦੇ ਉੱਤੇ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਦੇਖੋ, ਆਹ ਵਾਲਾ ਸੂਟ ਹੈਗਾ, ਆਪਾਂ ਇਹਦੇ ਨਾਲ ਜਿਹੜਾ ਪ੍ਰੋਪਰ ਜਿਵੇਂ ਹੈਵੀ ਇਹ ਦਬਕੇ ਦਾ ਸੂਟ ਆ ਨਾ, ਸੇਮ ਐਜ਼ it ਹੀ ਆਪਾਂ ਨੇ ਦਬਕੇ ਦੀ ਜੁੱਤੀ ਲਾਈ ਹੈ। ਥੋੜਾ ਬਹੁਤ 19-21 ਦਾ ਫਰਕ ਆ, ਬਟ ਇਹ ਤੇ ਜ਼ਿਆਦਾ ਹੀ ਮਸਟਰਡ ਆ ਰਿਹਾ ਹੈ, ਹੋਰ ਹਿਸਾਬ ਦਾ ਯੈਲੋ ਆ ਰਿਹਾ, ਬਟ ਰਿਐਲਿਟੀ ਦੇ ਵਿੱਚ ਥੋੜਾ ਬਹੁਤ ਮੈਚ ਹੈਗਾ। ਪਰ ਜੇ ਤੁਸੀਂ ਵੀ ਇਦਾਂ ਹਨਾ ਕੰਬੀਨੇਸ਼ਨ ਦੇ ਵਿੱਚ ਮਤਲਬ ਕੋਈ ਵੀ ਜੁੱਤੀਆਂ ਸਾਡੇ ਤੋਂ ਲੈਣੀਆਂ ਤਾਂ ਬਹੁਤ ਸੋਹਣੀ ਰੇਂਜ ਦੇ ਵਿੱਚ, 1450 ਦੇ ਰੇਂਜ ਦੇ ਵਿੱਚ ਆਪਣੇ ਕੋਲ ਜਿਹੜਾ proper cushion leather, proper cushion leather ਲੱਗਿਆ ਹੋਇਆ। ਇਹ ਨਹੀਂ ਹੈਗਾ ਵੀ ਆਪਣੇ ਲੈਦਰ ਨਹੀਂ ਲੱਗਿਆ ਉਹ, ਬਹੁਤ ਸੋਹਣੀ ਜਿਹੀ ਲੈਦਰ ਨਾਲ ਫਰੰਟ ਬੈਕ ਦੀ ਫਿਨਿਸ਼ਿੰਗ ਦੇ ਨਾਲ ਜਿਹੜਾ ਇਹ ਪੀਸ ਆਪਣੇ ਕੋਲ ਰੈਡੀ ਹੁੰਦੇ ਨੇ, ਠੀਕ ਹੈ ਜੀ। ਤੇ ਜੇ ਤੁਸੀਂ ਜੁੱਤੀਆਂ ਵੀ ਸੂਟ ਦੇ ਨਾਲ ਬਿਲਕੁਲ ਮੰਗਦੇ ਹੋ ਨਾ ਵੀ ਆਪਣੀ ਬਿਲਕੁਲ ਅਟੈਚ ਹੋਣੀ ਚਾਹੀਦੀ ਹੈ, ਬਿਲਕੁਲ ਸੇਮ ਹੋਣੀ ਚਾਹੀਦੀ ਹੈ, ਤਾਂ ਸੂਟ ਦੇ ਨਾਲ ਹੀ ਤੁਸੀਂ ਬੁਕਿੰਗ ਦੇ ਸਕਦੇ ਹੋ, ਕਿਉਂਕਿ ਜਦ ਸੂਟ ਰੈਡੀ ਹੁੰਦਾ, ਸੇਮ ਐਜ਼ it ਆਪਾਂ ਉਹੀ ਫੈਬਰਿਕ ਲਾ ਕੇ ਇੱਥੇ ਜੁੱਤੀ ਵੀ ਰੈਡੀ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਆਪਣੇ ਕੋਲੋਂ ਤੁਸੀਂ ਇਸ ਤਰ੍ਹਾਂ ਦੇ ਮਤਲਬ ਕੰਬੋ ਦੇ ਵਿੱਚ ਪੀਸ ਲੈ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੇ ਤੁਸੀਂ ਇਹ ਚੈੱਕ ਕਰ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਬਹੁਤ ਸੋਹਣਾ ਜਿਹਾ ਪਿੰਕ ਕਲਰ ਆ, ਠੀਕ ਹੈ ਜੀ। ਇਹਦੀ ਡਿਟੇਲਿੰਗ ਬਾਂਹ ਤੇ ਜਿਹੜਾ ਕੰਮ ਆ ਸਾਰਾ ਉਹ ਇਦਾਂ ਬਾਂਹ ਤੇ ਕੰਮ ਆਊਗਾ, ਠੀਕ ਹੈ ਜੀ। ਇੱਕ ਮਿੰਟ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਇਹ ਹੈਗਾ ਪ੍ਰੋਪਰ ਇਹਦੀ ਬਾਂਹ ਦਾ ਕੰਮ, ਠੀਕ ਹੈ ਜੀ। ਇਹ ਹੈਗੀ ਇਹਦੀ ਨੈਕ ਲਾਈਨ, ਠੀਕ ਹੈ ਜੀ। ਸਾਰੀ ਸ਼ਰਟ ਦੇ ਉੱਤੋਂ ਇੱਥੋਂ ਸਟਾਰਟ ਹੋ ਕੇ ਸਾਰੀ ਜਿਹੜੀ ਬੇਲ ਆ ਉਹ ਨੀਚੇ ਘੇਰੇ ਤੱਕ ਜਾਊਗੀ। ਇੱਥੇ ਫਲਾਵਰ ਆ ਜਾਣਗੇ ਬੜਾ ਕਾਰਨਰਸ ਤੇ, ਪਲੱਸ ਇਹਦੇ ਆਜੂ ਘੇਰਾ ਇੱਦਾਂ, ਠੀਕ ਹੈ ਜੀ। ਇਹ ਹੈ ਘੇਰਾ ਤੇ ਇਹ ਹੈ ਇਹਦਾ ਸਾਈਡ ਕੰਮ, ਠੀਕ ਹੈ ਜੀ। ਜਿਹੜਾ ਪ੍ਰੋਪਰ ਸਾਈਡ ਵਾਲਾ ਸੂਟ ਹੁੰਦਾ, ਉਹ ਆਪਾਂ ਥੋੜਾ ਜਿਹਾ ਇਹ ਸਪੇਸ ਇੱਥੇ ਰੱਖਦੇ ਹਾਂ, ਕਿਉਂਕਿ ਜੇ ਪ੍ਰੋਪਰ ਇਹਦੇ ਫਿਟਿੰਗ ਦੇ ਨਾਲ ਕਰਦੇ ਹਾਂ ਤਾਂ ਹਨਾ ਥੋੜਾ ਬਹੁਤ ਉਹ ਨਾ ਫਟਣ ਦਾ, ਸਿੱਜਣ ਦਾ ਡਰ ਹੋ ਜਾਂਦਾ, ਕਿਉਂਕਿ ਇੱਕ ਤਾਂ ਇਹਦੀ ਸਪੇਸ ਆ ਤੇ ਇੱਕ ਇਹਦੀ ਆ, ਤੇ ਇੱਥੋਂ ਸਾਰਾ ਸਹੀ ਰਹਿ ਜਾਂਦਾ। ਇਹ ਥੋੜਾ ਐਕਸਟਰਾ ਚ ਇੱਕ ਤਾਂ ਜਿਹੜੀ ਸ਼ੇਪ ਆ ਉਹ ਇੰਨੀ ਭਾਰੀ ਨਹੀਂ ਲੱਗਦੀ, ਤੇ ਦੂਸਰਾ ਜਿਹੜਾ ਆਪਣਾ ਕੱਪੜਾ ਖਰਾਬ ਨਹੀਂ ਹੁੰਦਾ। ਕਈ ਵਾਰ ਜਿਵੇਂ ਹੁਣ ਇੱਥੋਂ ਕਈ ਵਾਰ ਕੱਛਾਂ ਘਿਸ ਘਿਸ ਕੇ ਵੀ ਥੋੜਾ ਕੱਪੜਾ ਖਰਾਬ ਹੋ ਜਾਂਦਾ, ਉਹ ਚੀਜ਼ ਇਹ ਥੋੜਾ ਜਿਹਾ ਆਪਾਂ ਅਵੋਇਡ ਕਰਦੇ ਹਾਂ, ਤਾਂ ਹੀ ਇੱਥੇ ਕੱਪੜਾ ਥੋੜਾ ਛੱਡਦੇ ਹਾਂ। ਬਾਕੀ ਜਿਨ੍ਹਾਂ ਭੈਣਾਂ ਨੂੰ ਪ੍ਰੋਪਰ ਹਨਾ ਇੱਥੇ ਤੱਕ ਸਿਲਾਈ ਚਾਹੀਦੀ, ਉਹਦੇ ਵਾਸਤੇ ਆਪਾਂ ਨੂੰ ਪਹਿਲਾਂ ਹੀ ਪ੍ਰੋਪਰ ਮੇਜਰਮੈਂਟ ਦੇਣਾ ਪੈਂਦਾ ਫੁੱਲ ਬਾਡੀ ਦਾ, ਜਿਹੜੇ ਪੀਸ ਐਵੇਂ ਦੇ ਬਣਦੇ ਨੇਗੇ। ਤੇ ਥੋੜਾ ਅੱਡੇ 'ਚ ਖਿੱਚਣ ਖੁੱਚਣ ਨਾਲ ਵੀ ਇਹਦੇ 'ਚ ਅੱਧੇ ਕੁ ਇੰਚ ਦਾ ਵੈਸੇ ਹੀ ਫਰਕ ਪੈ ਜਾਂਦਾ, ਠੀਕ ਹੈ ਜੀ। ਤੇ ਉਹ ਹੈਗਾ ਇਹ ਪ੍ਰੋਪਰ ਪੀਸ, ਤੇ ਪੀਸ ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਇਹ ਸਾਰਾ ਹੈਵੀ ਪੀਸ ਆ ਜਿਹੜਾ ਦੀਦੀ ਨੇ, ਹੈਵੀ ਨਹੀਂ ਮਤਲਬ ਇਨ ਦਾ ਕਿ ਲਾਈਟ weight ਵੀ ਹੈ, ਹੈਵੀ ਵੀ ਹੈ। ਤੇ ਇਹ ਪੀਸ ਆ ਜਿਹੜਾ ਦੀਦੀ ਨੇ ਨੰਦਾਂ ਵਾਸਤੇ ਲਿਆ ਸੂਟ, ਤੇ ਇਹਦੇ ਨਾਲ ਆਪਾਂ ਨੇ ਸਲਵਾਰ ਰੈਡੀ ਕਰੀ ਹੈਗੀ, ਨਾਰਮਲ ਸਲਵਾਰ, ਤੇ ਇੱਕ ਇਹਦੇ ਨਾਲ ਕਲੀਦਾਰ ਪਲਾਜ਼ੋ ਆ ਜਿਹੜਾ ਐਕਸਟਰਾ ਜਿਹਾ ਰੈਡੀ ਕਰਿਆ ਹੈਗਾ। ਸੋ ਇਦਾਂ ਵੀ ਤੁਸੀਂ ਜਿਹੜੇ ਪੀਸ ਆ ਦੋਨੋਂ ਹੀ ਮਤਲਬ ਕਦੇ ਪਲਾਜ਼ੋ ਨਾਲ ਪਾ ਲਿਆ, ਸਲਵਾਰ ਨਾਲ ਪਾ ਲਿਆ, ਐਜ਼ it ਲੈ ਸਕਦੇ ਹੋ। ਕਦੇ ਚਨੌਨ ਦੇ ਦੁਪੱਟੇ ਨਾਲ ਪਾ ਲਿਆ, ਕਦੇ ਔਰਗੈਂਜ਼ਾ ਦੇ ਨਾਲ ਲੈ ਲਿਆ, ਤਾਂ ਕਿ ਜਿਹੜੇ ਸੂਟ ਦੀ ਲੁੱਕ ਆ ਉਹ ਆਪਣੀ ਚੇਂਜ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਇਹ ਜਿਹੜਾ ਪਹਿਲਾ ਪੀਸ ਹੈਗਾ, ਇਹ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਬੇਬੀ ਪਿੰਕ ਕਲਰ ਦੇ ਵਿੱਚ ਆ। ਇਹੀ ਪਿੰਕ ਕਲਰ ਦੇ ਵਿੱਚ ਦੀਦੀ ਨੇ ਪੱਗਾਂ, ਰੁਮਾਲਾਂ ਤੇ ਸੇਮ ਕੰਬੀਨੇਸ਼ਨ ਦੇ ਵਿੱਚ ਜਿਹੜੇ ਪੀਸ ਨੇ ਉਹ ਆਪਾਂ ਤੋਂ ਬਾਏ ਕਰਿਆ, ਠੀਕ ਹੈ ਜੀ।
ਕਿਉਂਕਿ ਜਿਹੜੇ ਇਹ ਭੈਣ ਦੀ ਰਿਕੁਆਇਰਮੈਂਟ ਸੀਗੀ, ਠੀਕ ਹੈ ਜੀ, ਤਾਂ ਉਹ ਕਹਿੰਦੇ ਵੀ ਅਸੀਂ ਜੇ ਸਾਨੂੰ ਸੋਹਣਾ ਲੱਗਿਆ ਅਸੀਂ ਚਨੌਨ ਦਾ ਵੀ ਲੈ ਸਕਦੇ ਹਾਂ, ਜੇ ਸਾਨੂੰ ਸੋਹਣਾ ਲੱਗਿਆ ਅਸੀਂ ਔਰਗੈਂਜ਼ਾ ਦਾ ਵੀ ਲੈ ਸਕਦੇ ਹਾਂ, ਠੀਕ ਹੈ। ਕਿਉਂਕਿ ਦੋਨੇ ਭੈਣ ਨੂੰ ਜਚਣ ਤੇ ਹੈਗਾ, ਜਿਹੜਾ ਵੀ ਸੋਹਣਾ ਲੱਗਦਾ ਹੋਇਆ। ਇਹ ਔਰਗੈਂਜ਼ਾ ਸੀ ਥਰੂ ਕਰਕੇ ਥੋੜਾ ਕਲਰ ਦਾ ਫਰਕ ਲੱਗਦਾ ਹੈਗਾ ਤੇ ਉਹ ਇਦਾਂ ਸਾਰੀ ਇੱਕ ਪੀਸ ਇੱਕ ਪਾਣੀ ਚੋਂ ਡਾਏ ਹੋਏ ਪੀਸ ਨੇਗੇ, ਠੀਕ ਹੈ ਜੀ। ਸੋ ਤੁਸੀਂ ਵੀ ਇਦਾਂ ਜਿਹੜੇ ਪੀਸ ਆ, ਜਿਹੜੇ ਭੈਣਾਂ ਥੋੜਾ ਡਾਊਟ ਜਿਹਾ ਹੁੰਦਾ, ਉਹ ਇਦਾਂ ਪੀਸ ਨੂੰ ਜਿਹੜਾ ਕੈਰੀ ਕਰ ਸਕਦੀਆਂ ਨੇ, ਠੀਕ ਹੈ। ਇਹ ਟਿਕਣ ਵਾਲਾ ਦੁਪੱਟਾ, ਇਹ ਜਿਹੜਾ ਹੈਗਾ ਥੋੜਾ ਮਤਲਬ ਸੀ ਥਰੂ ਕਰਕੇ ਸੋਹਣਾ ਜ਼ਿਆਦਾ ਲੱਗਦਾ ਦੁਪੱਟਾ, ਠੀਕ ਹੈ। ਸੋ ਆਪਣੇ ਉਹ ਕੋਈ ਵੀ ਹੈ ਜਿਹੜਾ ਪੀਸ ਨਾਲ ਦੁਪੱਟਾ ਜਿਹੜਾ ਉਹ ਵੇਅਰ ਕਰ ਸਕਦੇ ਆ, ਠੀਕ ਹੈ ਜੀ। ਪ੍ਰੋਪਰ ਸੂਟ।